ਜਪਜੀ ਸਾਹਿਬ ਬਹੁਤ ਸਾਰੇ ਪ੍ਰੇਮੀ ਮਾਈ ਭਾਈ ਰੋਜ਼ ਪੜ੍ਹਦੇ ਆ, ਜ਼ਿੰਦਗੀ ਲੰਘ ਜਾਂਦੀ ਹੈ। ਪੰਜ ਖੰਡਾਂ ਦਾ ਜ਼ਿਕਰ ਆਉਂਦਾ ਸਾਧ ਸੰਗਤ ਜੀ। ਹੁਣ ਉੱਥੇ ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਚੌਥਾ ਕਰਮ ਖੰਡ ਹੈ। ਤੇ ਕਰਮ ਖੰਡ ਹੈ ਬਖਸ਼ਿਸ਼ ਦਾ ਦਰ। ਰੱਬ ਦੇ ਪਿਆਰ ਨੇ, ਮਹਾਪੁਰਸ਼ਾਂ ਨੇ, ਵਿਦਵਾਨਾਂ ਨੇ ਇਹਦੇ ਕਰਮ ਖੰਡ ਦੇ ਬੜੇ ਅਰਥ ਕੀਤੇ ਆ। ਅਖੀਰ ਕਰਮ ਉਹਦੀ ਨਜ਼ਰ, ਉਹਦੀ ਬਖਸ਼ਿਸ਼ ਪਿਆਰੇ। ਪਰ ਉਹਦੀ ਬਖਸ਼ਿਸ਼ ਉਦੋਂ ਹੀ ਹੋਏਗੀ ਸਾਧ ਸੰਗਤ ਜੀ ਜਦੋਂ ਅਸੀਂ ਉਹਦੇ ਬਣ ਜਾਵਾਂਗੇ। ਆਪਾਂ ਵਿਸ਼ਿਆਰੋ ਵਿਸ਼ਿਆਰੋ ਵਾਂਗ ਲੀਚੇ ਵਿਸ਼ਿਆਰੋ, ਇੱਥੇ ਜਦੋਂ ਅਸੀਂ ਉਹਦੇ ਦਰ ਤੇ ਬਣ ਜਾਵਾਂਗੇ। ਹਸਤੀ ਸਿਰ ਜਿਉ ਅੰਕਸ ਹੈ, ਐਰਨ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸਿਸ਼ਟ ਕਰ ਲੈ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੇ ਪਾਈ। ਮਨ ਤਾਂ ਤੇਰਾ, ਤਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਜਿਉ ਪਿਰਸਾ ਰਾਸ ਤੁਮਾਰੀ, ਤੇਰਾ ਜੋਰ ਗੋਪਾਲਾ ਜੀਉ। ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਉਹ ਅਸੀਂ ਕਹਿੰਦੇ ਆ ਵੀ ਸੱਚੇ ਪਾਤਸ਼ਾਹ ਸਭ ਕੁਛ ਹੀ ਤੇਰਾ, ਪਰ ਕੀ ਅੰਦਰੋਂ ਮੰਨਦੇ ਆ? ਇੱਕ ਸੁਆਮੀ ਹਰੀ ਕਮਲ ਜੀ ਹੁੰਦੇ ਹਰਿਦੁਆਰ, ਕਦੀ ਕਦੀ ਮਹਾਂਪੁਰਸ਼ ਰਾੜਾ ਸਾਹਿਬ ਦੇ ਦੀਵਾਨਾਂ ਵਿੱਚ ਵੀ ਆਮ ਨਹੀਂ, ਕਦੀ ਕਦੀ ਜਾਂਦੇ ਹੋ। ਤੇ ਤਰਾਈ ਏਰੀਏ ਦੇ ਵਿੱਚ ਹਰਿਦੁਆਰ ਤੇ ਹੁਣ ਯੂਪੀ 'ਚ ਸੀ, ਹੁਣ ਉੱਤਰਾਖੰਡ 'ਚ ਹੈ। ਇਹ ਦੇਰ ਦਾ ਬਚਨ ਹੈ, ਕਰੀਬ ਸੰਨ 1974-75 ਦੇ ਲਾਗੇ ਦੇ ਬਚਨ। ਤਾਂ ਉਹ ਤਰਾਈ ਏਰੀਏ 'ਚ 3-4 ਵਾਰੀ ਗਏ। ਬੜੇ ਗਹਿਰੇ ਬਚਨ ਵੀ ਕਰਦੇ ਤੇ ਉੱਤਮ ਹਾਸ ਰਸ ਵੀ ਬਚਨ ਜਿਹੜਾ ਕਰਨਾ ਉੱਤਮ ਹਾਸ ਰਸ, ਉਹਦਾ ਕੋਈ ਰਿਜ਼ਲਟ ਹੋਵੇ ਸਾਧ ਸੰਗਤ ਬਚਨ। ਤਾਂ ਇੱਕ ਦਿਨ ਬਚਨ ਕਰ ਰਹੇ ਸਨ ਪਿਆਰੇ ਮਹਾਂਪੁਰਸ਼ਾਂ ਤੋਂ ਪਹਿਲਾਂ ਉਹਨਾਂ ਨੂੰ ਸਮਾਂ ਦਿੱਤਾ ਗਿਆ। ਰਤਵਾੜਾ ਸਾਹਿਬ ਮਹਾਂਪੁਰਸ਼ਾਂ ਦਾ Diwan ਸੀ ਨਵਾਬ ਨਗਰ। ਤਾਂ ਕਹਿੰਦੇ ਉੱਪਰ ਸੇ ਕਹਤਾ ਹੈ ਤਨ ਵੀ ਤੇਰਾ, ਮਨ ਵੀ ਤੇਰਾ, ਧਨ ਵੀ ਤੇਰਾ। ਬਾਰ ਬਾਰ ਕਹਤਾ ਹੈ, ਬਾਰ ਬਾਰ ਕਹਤਾ ਹੈ, ਤਨ ਵੀ ਤੇਰਾ, ਮਨ ਵੀ ਤੇਰਾ, ਧਨ ਵੀ ਤੇਰਾ।
बार बार कहता है, ऊपर से पर अंदर से कहता है, कब्जा रहे मेरा, कब्जा तो छोड़ता नहीं, बात तो सारी कब्जे की है, ऊपर से कहता है। यही ਸਾਡਾ ਹਾਲ ਹੈ। ਜਦੋਂ ਤਨ ਮਨ ਧਨ ਗੁਰੂ ਨੂੰ ਦਿੱਤਾ ਹੋਏਗਾ, ਇੱਕ ਜੀਵਨ ਨਿਰਾਲਾ ਹੋਏਗਾ ਸਾਧ ਸੰਗਤ ਜੀ। ਇਸ ਕਰਕੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਤੇ ਜਿਨ੍ਹਾਂ ਨੇ ਮੰਨ ਲਿਆ ਨਾ ਸਾਧ ਸੰਗਤ ਜੀ, ਉਹਨਾਂ ਦਾ ਫਿਰ ਨਿਜ ਘਰ ਵਿੱਚ ਵਾਸਾ ਹੋ ਜਾਂਦਾ, ਜਿਸ ਨੂੰ ਆਕਾਸ਼ ਮੰਡਲ ਕਹਿੰਦੇ ਨੇ। ਉੱਥੇ ਨਾ ਜਨਮ ਨਾ ਮਰਨ ਹੈ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੇ ਬਸੇਰਾ। ਨਿਜ ਘਰ ਮਹਿਲ ਪਾਓ ਸੁਖ ਸਹਿਜੇ, ਬੌਰ ਨਾ ਹੋਏਗੋ ਫੇਰਾ।
ਫੇਰਾ।